ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਸੰਵਿਧਾਨ। ਆ ਜਾਓ ਡਾਕਟਰ ਸਾਹਿਬ, ਹੁਣ ਆਪਣੇ ਕਰ ਕਮਲਾਂ ਨਾਲ ਤੁਸੀਂ ਬਾਬਾ ਸਾਹਿਬ ਦੇ ਜਿਹੜਾ ਸੋ ਬਹੁਤ ਬਹੁਤ ਧੰਨਵਾਦ।
ਲਾ ਦਿਓ ਸਰ, ਸਰ ਕੱਪੜਾ, ਬੇਨਤੀ ਹੈ ਤੁਹਾਡੇ ਚਰਨਾਂ 'ਚ ਜੀ। ਦੇਖਿਓ, ਦੇਖਿਓ, ਬਾਸਵਾਲ ਸਾਹਿਬ, ਜੋੜੇ ਲਾ ਦਿਓ, ਆ ਜਾਓ।
ਸੋ बच्चा बच्चा भीम का, बाबा साहब की टीम का, बच्चा बच्चा भीम का,
बाबा साहब की टीम का,
बच्चा बच्चा भीम का। ਲੈ ਲਓ ਜੀ, ਲੈ ਲਓ ਜੀ, ਲੈ ਲਓ ਜੀ।
ਲਓ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ।
सोच पे
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਭੀਮ ਰਾਓ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
Thank you ਸਾਰਿਆਂ ਦਾ।
ਸਾਹਿਬ ਜੀ ਦੇ ਜਨਮ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਬਹੁਤ ਧੰਨਵਾਦੀ ਹਾਂ ਘਈ ਸਾਹਿਬ ਦਾ। ਇਹ ਹਾਲਾਂਕਿ ਬਾਕੀਆਂ ਦੀ ਪ੍ਰੇਜ਼ ਕਰਦੇ ਆ, ਪਰ ਪ੍ਰੇਜ਼ ਅਸਲੀ 'ਚ ਇਹਨਾਂ ਦੀ ਕਰਨੀ ਬਣਦੀ ਹੈ। ਇਹ ਸਭ ਤੋਂ ਮੂਹਰੇ ਹੋ ਕੇ ਬਿਨਾਂ ਕਿਸੇ ਦੀ ਸਪੋਰਟ ਤੋਂ ਹਮੇਸ਼ਾ ਇਹ ਉਲੀਕ ਲੈਂਦੇ ਆ ਪ੍ਰੋਗਰਾਮ ਤੇ ਫਿਰ ਸਾਰਿਆਂ ਨੂੰ ਬਾਰ-ਬਾਰ ਫੋਨ ਕਰਕੇ ਬੁਲਾਉਂਦੇ ਆ। ਮਤਲਬ ਇਹ ਜੋ ਪ੍ਰੋਗਰਾਮ ਦੀ ਰੂਪਰੇਖਾ ਸਾਰੀ ਘਈ ਸਾਹਿਬ ਨੇ ਕੀਤੀ, ਇਹਨਾਂ ਦੀ ਸਾਰੀ ਮਿਹਨਤ ਹੈ। ਇਹਨਾਂ ਲਈ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਤੇ ਜਿੱਥੋਂ ਤੱਕ ਬਾਬਾ ਸਾਹਿਬ ਦੀ ਗੱਲ ਆ, ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਕੋਈ ਇੱਕ ਸੋਚ ਆ ਜੋ ਇੱਕ ਪਾਰਟਿਕੂਲਰ ਕਾਸਟ ਜਾਂ ਕਰੀਡ ਵਾਸਤੇ ਨਹੀਂ ਹੈ। ਉਹਨਾਂ ਨੇ ਇਕੁਐਲਿਟੀ ਦੀ ਜਿਹੜੀ ਸੋਚ ਲੈ ਕੇ ਆਏ ਸੀ। ਸੋ ਜਿੰਨੇ ਵੀ ਇਨਸਾਨ ਉਹ ਜਿਹੜੀ ਮਰਜ਼ੀ ਕਾਸਟ ਨਾਲ ਰਿਲੇਟ ਕਰਦੇ ਹੋਣ, ਜਿਹੜੇ ਉਸ ਸੋਚ ਨਾਲ ਸਹਿਮਤ ਆ, ਅਸੀਂ ਉਹਨਾਂ ਦੀ ਸਪੋਰਟ ਕਰਦੇ ਆ, ਅਸੀਂ ਉਹਨਾਂ ਦੀ ਸਪੋਰਟ ਚਾਹੁੰਦੇ ਵੀ ਹਾਂ, ਕਿਉਂਕਿ ਸਾਰੇ ਇਕੱਠੇ ਹੋ ਕੇ ਮਿਲਣ, ਚਾਹੇ ਸੋ ਕਾਲਡ ਉੱਚੀ ਜਾਤ ਹੈ, ਨੀਚੀ ਜਾਤ, ਉਹ ਮੈਟਰ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਕਿ ਜੋ ਬਾਬਾ ਸਾਹਿਬ ਨੇ ਸਿਧਾਂਤ ਦਿੱਤੇ ਆ, ਜੋ ਉਹਨੇ ਇਕੁਐਲਿਟੀ ਲੈ ਕੇ ਆਣੀ, ਜੋ ਵੂਮਨ ਵਾਸਤੇ ਕੀਤਾ ਹੈ, ਜੋ ਗਰੀਬ ਲੋਕਾਂ ਵਾਸਤੇ ਕੀਤਾ ਹੈ, ਅਸੀਂ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਆ, ਬਿਨਾਂ ਕਿਸੇ ਵੀ ਮਤਲਬ, ਜੇ ਅਸੀਂ ਵੀ ਉਸੇ ਕੰਮ 'ਚ ਪੈ ਗਏ ਕਿ ਨਹੀਂ ਅਸੀਂ ਉਹਦੇ ਨਾਲ ਨਹੀਂ ਮਿਲਣਾ, ਉਹਦੇ ਨਾਲ ਨਹੀਂ ਮਿਲਣਾ, ਉਹ ਤਾਂ ਫਿਰ ਕੰਮ ਗਲਤ ਹੋ ਜਾਊਗਾ, ਉਹ ਫਿਰ ਉਹ ਸੋਚ ਤੋਂ ਉਲਟ ਹੋ ਜਾਣਾ ਕੰਮ। ਸੋ ਜੋ ਬਾਬਾ ਸਾਹਿਬ ਨੇ ਕਿਹਾ ਹੈ ਕਿ ਇਕੁਐਲਿਟੀ ਲੈ ਕੇ ਆਣੀ ਹੈ, ਵੂਮਨ ਨੂੰ ਅੱਗੇ ਰੱਖਣਾ ਆ, ਜਿਹੜੇ ਪਿਛੜੇ ਲੋਕ ਹੈ, ਜੋ ਵੰਚਿਤ ਰਹਿ ਗਏ ਨੇ, ਅਸੀਂ ਉਹਨਾਂ ਵਾਸਤੇ ਕਰਨਾ, ਉਹ ਚਾਹੇ ਕਿਹੜੀ, ਚਾਹੇ ਕਿਸੇ ਵੀ ਕਾਸਟ ਦਾ ਹੋਵੇ। ਜੇ ਕੋਈ ਵੂਮਨ, ਜੇ ਕੋਈ ਫੀਮੇਲ ਨਾਲ ਧੱਕਾ ਕਰਦਾ, ਅਸੀਂ ਉਹਦੇ ਨਾਲ ਖੜਨਾ ਹੈ। ਕਿਉਂਕਿ ਬਾਬਾ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਜੇ ਘਰ ਦੇ ਵਿੱਚ ਜੇ ਔਰਤ ਨੂੰ ਜਿਹੜੇ ਅਸੀਂ ਸਪੋਰਟ ਕੀਤੀ, ਉਹਨੂੰ ਪੜ੍ਹਾ ਦਿੱਤਾ, ਤਾਂ ਹੀ ਸਾਡੇ ਜਿਹੜੇ ਹੈਗੇ ਆ ਘਰ ਦੀ ਉੱਨਤੀ ਹੋਣੀ, ਨਹੀਂ ਤਾਂ ਨਹੀਂ ਹੋ ਸਕਦੀ। ਸੋ ਮੈਂ ਇਹੀ ਚਾਹੁੰਦਾ ਸਾਰੇ ਦੀ ਸਪੋਰਟ ਤੇ, ਜਿਹੜੀ ਮਰਜ਼ੀ ਕਾਸਟ ਦਾ ਬੰਦਾ ਹੈ, ਉਹ ਅਸੀਂ ਉਹਨੂੰ ਸਪੋਰਟ ਕਰਾਂਗੇ ਜਦੋਂ ਉਹ ਬਾਬਾ ਸਾਹਿਬ ਦੇ ਜਿਹੜੇ ਸਿਧਾਂਤਾਂ ਤੇ ਚੱਲੇ। ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਸੋ ਮੈਂ ਸਾਰਿਆਂ ਦਾ ਹੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਮੈਂ ਗੁਰਦਰਸ਼ਨ ਸਿੰਘ ਜੀ ਦਾ ਕਹਿ ਦਿੱਤਾ ਸੀ ਨਾ ਜੀ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਹੁਣ ਦਰਸ਼ਨ ਸਿੰਘ ਜੀ ਨੂੰ, ਸਾਡੇ ਕੈਸ਼ੀਅਰ ਹੈ ਮਹਾਰਾਜ, ਕੈਸ਼ੀਅਰ ਸਾਹਿਬ ਨੂੰ ਅਸੀਂ ਨਾਰਾਜ਼ ਨਹੀਂ ਕਰ ਸਕਦੇ। ਸੋ ਦੋ
ਇਹਨਾਂ ਦੇ ਨਾਂ ਦੀ ਪ੍ਰੋੜਤਾ ਕਰਦਾ ਹਾਂ ਵੀ ਬਹੁਤ ਹੀ ਅੱਛਾ ਸਾਨੂੰ ਸੇਧ ਦੇ ਰਹੇ ਨੇ ਸਰਦਾਰ ਚਰਨ ਸਿੰਘ ਜੀ ਬਾਸੋਵਾਲ। ਬੋਲੇ।
ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਸਰਦਾਰ ਕੁਲਦੀਪ ਸਿੰਘ ਬੰਗਾ ਜੀ ਨੇ ਆਪਣੇ ਵਡਮੁੱਲੇ ਵਿਚਾਰ ਰੱਖੇ ਹੈ ਔਰ ਸਾਡੇ ਵਿਚਕਾਰ ਰਵਿੰਦਰ ਸਿੰਘ ਕਾਕੂ ਜੀ, ਮੇਰੇ ਛੋਟੇ ਭਰਾ, ਅਗੰਮਪੁਰ ਤੋਂ ਪਹੁੰਚੇ ਨੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕਲਮ ਦੇ ਧਨੀ, ਕਿਆ ਬਾਤ ਹੈ ਜੀ, ਕਿਉਂਕਿ ਕਲਮ ਜਿਹੜੀ ਇਹ ਲੜਾਈ ਹੈ, ਬਾਬਾ ਸਾਹਿਬ ਨੇ ਕਲਮ ਨਾਲ ਜਿੱਤੀ ਸੀ, ਕਿਉਂਕਿ ਹਥਿਆਰ ਤਾਂ ਉਹਨਾਂ ਕੋਲ ਇੰਨੇ ਹੈ ਨਹੀਂ ਤੇ, ਪਰ ਜੋ ਹਥਿਆਰ ਨਹੀਂ ਕੰਮ ਕਰ ਸਕੇ, ਉਹ ਬਾਬਾ ਸਾਹਿਬ ਦੀ ਕਲਮ ਕਰ ਗਈ ਹੈ। ਸੋ ਜਰਨੈਲ ਸਿੰਘ ਨਿੱਕੂਵਾਲ ਜੀ ਸਾਡੇ ਵਿਚਕਾਰ ਪਹੁੰਚੇ ਹੋਏ ਨੇ, ਸੀਨੀਅਰ ਪੱਤਰਕਾਰ, ਸਾਬਕਾ ਪ੍ਰਧਾਨ ਪ੍ਰੈਸ ਕਲੱਬ। ਇਹਨਾਂ ਦੇ ਨਾਲ ਅਮਰੀਕ ਸਿੰਘ ਪੰਮੀ ਜੀ ਪਹੁੰਚੇ ਹੋਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਕਿਉਂਕਿ ਜੇ ਅੱਜ ਅਸੀਂ ਇਹ ਦੇਖ ਰਹੇ ਹਾਂ ਚਾਰ ਦੀਵਾਰੀ ਬਣੀ ਹੋਈ, ਬੈਠੀ ਲੱਗੀ ਹੋਈ, ਇਹਦੇ ਵਿੱਚ ਵੱਡਾ ਯੋਗਦਾਨ ਸਰਦਾਰ ਦਇਆ ਸਿੰਘ ਸੰਧੂ ਸਾਹਿਬ, ਰਿਟਾਇਰਡ ਲੈਕਚਰਰ ਸਾਹਿਬ, ਇੱਕ ਵਾਰ ਜ਼ੋਰਦਾਰ ਤਾੜੀਆਂ, ਕਿਉਂਕਿ ਇਹਨਾਂ ਦਾ, ਸੰਧੂ ਸਾਹਿਬ ਦਾ ਅਸੀਂ
ਹੈਲੋ। ਭਾਰਤੀ ਸੰਵਿਧਾਨ ਦੇ ਪਿਤਾਮਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਉਣ ਲਈ ਪਹੁੰਚੀਆਂ ਸ਼ਖਸੀਅਤਾਂ। ਪਹਿਲਾਂ ਤਾਂ ਘਈ ਸਾਹਿਬ ਜਿਹੜੇ ਪ੍ਰਬੰਧਕ ਹੈ, ਉਪਰਾਲਾ ਕਰਦੇ ਰਹਿੰਦੇ, ਇਹਨਾਂ ਨੂੰ ਇਹ ਵਧਾਈ ਦੇ ਪਾਤਰ ਹੈ। ਬਾਕੀ ਸਾਰਿਆਂ ਨੂੰ ਮੁਬਾਰਕਬਾਦ। ਦੋ ਗੱਲਾਂ ਕਰਨੀਆਂ, ਬਹੁਤੀਆਂ ਲੰਮੀਆਂ ਚੌੜੀਆਂ ਗੱਲਾਂ ਕਰਨੀਆਂ ਨਹੀਂ। ਮੈਂ ਹੁਣੇ ਜਾ ਕੇ ਆਇਆ ਬਨਾਰਸ। ਹੈ ਤਾਂ ਡਾਕਟਰ ਅੰਬੇਦਕਰ ਨਾਲੇ ਜੁੜੀ ਹੋਈ ਗੱਲ ਹੈ। ਮੈਂ ਬਨਾਰਸ ਗਿਆ, ਬਨਾਰਸ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਮੱਥਾ ਟੇਕ ਕੇ ਜਦੋਂ ਮੈਂ ਬਨਾਰਸ ਹਿੰਦੂ ਯੂਨੀਵਰਸਿਟੀ ਜਾ ਰਿਹਾ ਸੀਗਾ ਤੇ ਮੈਨੂੰ ਪਤਾ ਤਾਂ ਸੀਗਾ ਵੀ ਡਾਕਟਰ ਭਗਤ ਰਵਿਦਾਸ ਜੀ ਦਾ ਜਨਮ ਸਥਾਨ ਵੀ ਉਹੀ ਹੈ, ਬਨਾਰਸ ਹੈ। ਤੇ ਮੈਂ ਜਦੋਂ ਗਿਆ ਤਾਂ ਉੱਥੇ ਮੈਨੂੰ ਪਤਾ ਲੱਗਿਆ ਵੀ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚੇ ਉਹਨਾਂ ਦਾ ਜਿਹੜਾ ਸਥਾਨ ਹੈ, ਬੱਲਾਂ ਵਾਲੇ ਸੰਤ ਮਹਾਂਪੁਰਸ਼ ਜਿਹੜੇ ਆ ਉਹਨੂੰ ਟੇਕ ਓਵਰ ਕੀਤਾ ਹੋਇਆ। ਤੇ ਮੈਂ ਜਦੋਂ ਗਿਆ, ਉੱਥੇ ਮੱਥਾ ਟੇਕਿਆ ਤੇ ਉੱਥੋਂ ਜਦੋਂ ਮੈਂ ਪ੍ਰਬੰਧਕਾਂ ਨੂੰ ਮਿਲਿਆ, ਤੇ ਮੈਂ ਜਦੋਂ ਪ੍ਰਬੰਧਕਾਂ ਨੂੰ ਮਿਲਿਆ ਤਾਂ ਉਹਨਾਂ ਨੇ ਦੱਸਿਆ ਵੀ ਅੱਜ ਵੀ ਜਿਹੜਾ ਅਜੋਕਾ ਸਮਾਂ, ਅੱਜ ਵੀ ਵੱਖਵਾਦ ਦਾ, ਵੀ ਅੱਜ ਵੀ ਜਦੋਂ ਲੋਕ, ਦੇਸ਼ ਦੁਨੀਆ ਦੇ ਲੋਕ ਬਨਾਰਸ ਜਾਂਦੇ, ਬਨਾਰਸ ਬਹੁਤ ਵੱਡਾ ਸਥਾਨ ਹੈ ਹਿੰਦੂ ਧਰਮ ਦਾ, ਹਿੰਦੂਆਂ ਦਾ ਦੇਸ਼ ਹੈ, ਹਿੰਦੁਸਤਾਨ ਹੈ, ਮੈਜੋਰਟੀ 'ਚ ਇੱਕ ਕਮਿਊਨਿਟੀ ਦਾ ਉਹ ਹੈ, ਤੇ ਅੱਜ ਵੀ ਕਹਿੰਦੇ ਉੱਥੇ ਦੱਸਿਆ ਨਹੀਂ ਜਾਂਦਾ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅੱਜ ਵੀ ਇਹ ਨਹੀਂ ਦੱਸਿਆ ਜਾਂਦਾ ਵੀ ਇੱਥੇ ਭਗਤ ਰਵਿਦਾਸ ਜੀ ਦਾ ਜਨਮ ਸਥਾਨ ਵੀ ਹੈ। ਦੇਖੋ ਇਹ ਕਿੱਦਾਂ ਦੇ ਮਹਾਂਪੁਰਸ਼ਾਂ ਨੇ। ਭਗਤ ਰਵਿਦਾਸ ਜੀ ਵੱਡੇ ਗਰੀਬ ਘਰ ਚੋਂ, ਅਮੀਰ ਬੰਦੇ ਮਗਰ ਅਸੀਂ ਵੀ ਲੱਗ ਜਾਂਦੇ, ਆਪਾਂ ਵੀ ਲੱਗ ਜਾਂਦੇ ਵੀ ਤੇ ਕੰਮ ਲਵਾਂਗੇ ਯਾਰ। ਦੇਖੋ ਇਹ ਉਸ ਸਮੇਂ 'ਚ ਜਦੋਂ ਕੋਈ ਸਾਧਨ ਨਹੀਂ ਤੇ ਉਦੋਂ ਇਹਨਾਂ ਲੋਕਾਂ ਨੇ ਵੱਡੀ ਪ੍ਰਾਪਤੀਆਂ ਕੀਤੀਆਂ ਔਰ ਅਕਾਲ ਪੁਰਖ ਦੀ ਜਿਹੜੀ ਉਸਤਤੀ ਕੀਤੀ। ਇਹਦੀ ਡਾਕਟਰ ਅੰਬੇਦਕਰ ਹੈ, ਡਾਕਟਰ ਅੰਬੇਦਕਰ ਦਾ ਵੀ ਵੱਡਾ ਯੋਗਦਾਨ ਹੈ। ਥੱਲੇ ਤੋਂ ਉੱਠ ਕੇ ਅੱਜ ਉੱਪਰ ਤੱਕ ਗਏ ਹੈ। ਅੱਜ ਅਸੀਂ ਜਿਹੜਾ ਅਜੋਕਾ ਸਮਾਜ ਹੈ, ਹਜੇ ਅੱਜ ਵੀ ਵੱਖਵਾਦ ਹੈ, ਪਰੰਤੂ ਜਿਹੜਾ ਅਜੋਕਾ ਸਮਾਜ ਹੈ, ਅੱਜ ਜੇ ਅਸੀਂ ਸਾਰਾ ਕੁਝ ਬਰਾਬਰਤਾ ਦੀ ਗੱਲ ਕਰਦੇ ਹਾਂ, ਚਲੋ ਬਰਾਬਰਤਾ ਆਊਗੀ, ਹੌਲੀ ਹੌਲੀ ਚੱਲ ਰਿਹਾ ਹੈ, ਜੇ ਗੱਲ ਕਰਦੇ ਹਾਂ ਤਾਂ ਉਹ ਡਾਕਟਰ ਅੰਬੇਦਕਰ ਦੀ ਦੇਣ ਹੈ। ਔਰ ਮੈਂ ਜਿਹੜਾ ਹੈ ਘਈ ਸਾਹਿਬ ਨੂੰ, ਬਾਕੀ ਸ਼ਖਸੀਅਤਾਂ ਨੂੰ ਵੀ, ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਵੀ ਇੱਕ ਅੱਧਾ ਪ੍ਰੋਗਰਾਮ ਕਿਤੇ ਪਿੰਡਾਂ 'ਚ ਵੀ ਕਰੀਏ, ਲੋਕਾਂ ਨੂੰ ਪਤਾ ਲੱਗੇ ਗਰੀਬ ਅੱਜ ਫਿਰ ਉੱਥੇ ਹੀ ਖੜਾ ਹੈ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ। ਅੱਜ ਉਹ ਉੱਥੇ ਹੀ ਖੜਾ, ਉਹ ਵੱਡੇ ਅਮੀਰ ਲੋਕਾਂ ਦੇ ਮਗਰ ਲੱਗਿਆ ਵਾ, ਅਮੀਰ ਲੋਕਾਂ ਦੇ ਪਿੱਛੇ ਹੈ, ਉਹਨਾਂ ਦੀ ਉਹ ਖੋਰੀ ਖੋਤ ਰਿਹਾ। ਦੇਸੀ ਭਾਸ਼ਾ 'ਚ ਤਾਂ ਮੈਂ ਇਹੀ ਸ਼ਬਦ ਬੋਲੂੰਗਾ। ਜੇ ਉਹਨਾਂ ਨੂੰ ਮਾੜਾ ਮੋਟਾ ਪਤਾ ਲੱਗੂਗਾ ਤਾਂ ਉਹ ਬਰਾਬਰਤਾ ਦੀ ਗੱਲ ਕਰਨਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ, ਜੈ ਸੰਵਿਧਾਨ। ਅੱਜ ਭਾਰਤ ਦੇ ਸੰਵਿਧਾਨ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਬਾਬਾ ਸਾਹਿਬ ਜਿਹੜਾ ਸਥਾਨ ਹੈ ਚਰਨ ਗੰਗਾ ਸਟੇਡੀਅਮ VIP parking ਨੇੜੇ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਆਪਣੇ ਇਲਾਕੇ ਦੀ ਸ਼ਾਨ ਡਾਕਟਰ ਰਣਵੀਰ ਸਿੰਘ ਲੋਧੀਪੁਰ ਸਾਹਿਬ ਪਹੁੰਚੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ। ਉਹਨਾਂ ਤੋਂ ਇਲਾਵਾ ਹੋਰ ਸਮਾਜ ਦੀਆਂ ਬਹੁਤ ਵਧੀਆ ਵਧੀਆ ਸ਼ਖਸੀਅਤਾਂ ਵੀ ਪਹੁੰਚੀਆਂ, ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਨੂੰ ਯਾਦ ਕੀਤਾ, ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਨੂੰ ਯਾਦ ਕੀਤਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦੀ ਨੀਤੀ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਕਿਹਾ ਹੈ। ਹਾਂ, ਮੈਨੂੰ ਇਸ ਗੱਲ ਦਾ ਦੁੱਖ ਜ਼ਰੂਰ ਹੁੰਦਾ ਹੈ ਕਿ ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਜਿਹੜਾ ਸਾਡਾ ਮੇਜਰ ਡਰਾਬੈਕ ਹੈ ਕਿ ਅਸੀਂ ਹਰ ਚੀਜ਼ ਨੂੰ ਜਿਹੜਾ ਜਾਤ ਤੇ ਧਰਮ ਦੇ ਚਸ਼ਮਾ ਲਾ ਕੇ ਦੇਖਦੇ ਹਾਂ, ਪਰ ਬਾਬਾ ਸਾਹਿਬ ਨੇ ਕਦੇ ਵੀ ਕਿਸੇ ਜਾਤ ਧਰਮ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਪੂਰੇ ਮਾਨਵਤਾ ਦੀ ਗੱਲ ਕੀਤੀ ਹੈ। ਔਰ ਕੁਝ ਲੋਕ ਉਹਨਾਂ ਦੇ ਖਿਲਾਫ ਬੜੇ ਬੋਲ ਰਹੇ ਆ, ਜਦ ਕਿ ਉਹਨਾਂ ਨੇ ਕਦੇ ਜ਼ਿੰਦਗੀ 'ਚ ਕਿਸੇ ਨੂੰ ਮਾੜਾ ਨਹੀਂ ਕਿਹਾ। ਪਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਇਹ ਕੋਝੀਆਂ ਚਾਲਾਂ ਹੈ ਜਿਹੜੀਆਂ ਅੱਜ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਜਿਹੜੇ ਕੋਝੀਆਂ ਚਾਲਾਂ ਚੱਲ ਰਹੇ ਆ ਤੁਸੀਂ, ਉਹ ਕਾਮਯਾਬ ਨਹੀਂ ਹੋਣੀਆਂ, ਕਿਉਂਕਿ ਬਾਬਾ ਸਾਹਿਬ ਦੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਔਲਾਦ ਬੈਠੀ ਹੈ ਜਿਹਦੀ, ਬਾਬਾ ਜੀਵਨ ਸਿੰਘ ਦੀ ਔਲਾਦ ਬੈਠੀ ਹੈ, ਬਾਬਾ ਸੰਗਤ ਸਿੰਘ ਦੀ ਔਲਾਦ ਬੈਠੀ ਹੈ ਜਿਹਦੀ, ਜਿਨ੍ਹਾਂ ਨੇ ਕਦੇ ਨਾ ਜ਼ੁਲਮ ਸਹਿਆ ਤੇ ਨਾ ਸਹਿਣਾ ਹੈ, ਔਰ ਨਾ ਅਸੀਂ ਆਪਣੇ ਕਿਸੇ ਰਹਿਬਰ ਦੇ ਬਾਰੇ ਕੋਈ ਮਾੜਾ ਕਹਿੰਦੇ ਆ ਨਾ ਸੁਣਾਂਗੇ। ਔਰ ਜੋ ਕੋਈ ਐਸੀ ਚਾਲ ਚੱਲੂਗਾ, ਅਸੀਂ ਉਹਨੂੰ ਮੂੰਹ ਤੋੜ ਜਵਾਬ ਦੇ ਦਾਂਗੇ। ਔਰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸਿਰਫ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ ਬੜੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਏ। ਪਰ ਮੈਂ ਫਿਰ ਵੀ ਇਹੋ ਜਿਹੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਬਾਜ਼ ਆ ਜਾਓ, ਕਿਉਂਕਿ ਇਹ ਜਿਹੜਾ ਹਿੰਦੁਸਤਾਨ ਹੈ, ਭਾਰਤ ਹੈ, ਇਹ ਪੰਜਾਬ ਹੈ, ਇਹ ਸਰਬ ਧਰਮ ਹੈ ਔਰ ਸਾਰਿਆਂ ਦਾ ਹੀ ਦੇਸ਼ ਹੈ, ਕਿਸੇ ਇੱਕ ਦਾ ਦੇਸ਼ ਨਹੀਂ ਹੈ ਔਰ ਨਾ ਕਿਸੇ ਇੱਕ ਧਰਮ ਜਾਤ ਦਾ ਦੇਸ਼ ਹੈ। ਸੋ ਮੈਂ ਫਿਰ ਵੀ ਜਿੰਨੇ ਵੀ ਲੋਕ ਆਏ ਆ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਸਮਾਂ ਕੱਢਿਆ ਹੈ ਔਰ ਅੱਜ ਬਾਬਾ ਸਾਹਿਬ ਨੂੰ ਯਾਦ ਕੀਤਾ, ਉਹਨਾਂ ਵੱਲੋਂ ਕੀਤੇ ਹੋਏ ਕਾਰਜ ਯਾਦ ਕੀਤੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਪੂਰੀ ਦੁਨੀਆ 'ਚ ਉਹਨਾਂ ਨੂੰ ਗਿਆਨ ਦੇ ਪ੍ਰਤੀਕ ਵਜੋਂ ਯਾਦ ਕੀਤਾ ਜਾ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ ਏ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਹਾਂ, ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਦੇ ਪ੍ਰਧਾਨ ਸਾਡੇ ਡਾਕਟਰ ਰਣਵੀਰ ਸਿੰਘ ਲੋਧੀਪੁਰ ਸਾਹਿਬ ਵੱਲੋਂ, ਅਸੀਂ ਸਾਰੇ ਸਾਥੀਆਂ ਵੱਲੋਂ ਮਿਲ ਕੇ 1 ਮਈ ਨੂੰ ਹੈ ਜਿਹੜਾ ਉਹ ਬਾਬਾ ਸਾਹਿਬ ਦਾ ਦਿਨ ਹੈ, ਉਹਨੂੰ ਮਨਾਉਣਾ ਹੈ ਔਰ ਵੱਧ ਚੜ੍ਹ ਕੇ ਮਨਾਉਣਾ ਹੈ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ ਸਾਰੇ ਮਜ਼ਦੂਰ ਡੇ ਹੈ, ਉਸ ਦਿਨ ਅਸੀਂ ਬਾਬਾ ਸਾਹਿਬ ਨੂੰ ਯਾਦ ਕਰਾਂਗੇ ਮਜ਼ਦੂਰ ਦਿਵਸ ਦੇ ਮੌਕੇ ਤੇ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਉਹਦੇ ਵਿੱਚ ਤੁਸੀਂ ਖੁੱਲ੍ਹ ਕੇ ਆਓ ਤੇ ਸਾਡੇ ਨਾਲ ਆ ਕੇ ਬਾਬਾ ਸਾਹਿਬ ਦੇ ਦਿਨ ਨੂੰ ਮਨਾਈਏ।